ਇੰਨਾ ਪਾਣੀ ਬਈ ਯਾਰ।
ਹੋਰ ਬੁਰਸ਼ ਬੁਰਸ਼ ਨਾਲ ਹੋਣਾ ਉਹ ਪਿਆ ਬੁਰਸ਼ ਬੁਰਸ਼।
ਕੀ ਕਰਨ ਲੱਗੇ ਬਈ?
ਫੋਨ ਧੋਣੇ ਆ।
ਫੋਨ ਧੋਣੇ ਯਾਰ। ਹਾਂ, ਖਰਾਬ ਖਰੂ ਆ ਬਾਈ? ਨਹੀਂ, ਫੋਨ ਤਾਂ ਚੱਲਦਾ ਯਾਰ, ਸਹੀ ਆ ਫੋਨ।
ਖਰਾਬ ਨਹੀਂ, ਘਮਾਉਣੇ ਆ।
ਕਿਹੜਾ ਬਾਈ ਇਹ? ਹਾਂ ਬਾਈ ਨੇ ਪਾਲਿਆ ਸ਼ੈਂਪੂ ਕਲੀਨਿਕ ਪਲੱਸ। ਅੱਛਾ, ਠੀਕ ਹੈ, ਵਾਹ ਜੀ ਵਾਹ। ਤੇਰਾ ਗੱਲਾਂ ਬਾਤ ਹੈ ਯਾਰ ਜਮਾਂ। ਇਹ ਵੀ ਫਿਰ ਧੋਣਾ ਪੈਂਦਾ ਕਿੰਨੇ ਟਾਈਮ ਬਾਅਦ?
ਹੁਣ ਵਾਹਵਾ ਟਾਈਮ ਹੋ ਗਿਆ ਧੋਤਾ ਨਹੀਂ।
ਅੱਛਾ ਜੀ। ਬੰਦ ਤਾਂ ਨਹੀਂ ਵੀਰੇ ਕਿਤੇ ਫੋਨ? ਚਾਲੂ ਆ?
ਚਾਲੂ ਆ ਜੀ।
ਸਹੀ ਹੈ ਜਮਾਂ।
ਜਮਾ ਓਕੇ ਆ ਜੀ।
ਮਾੜਾ ਜਿਹਾ ਕੋਈ ਚੀਜ਼ ਚਲਾ ਕੇ ਧੋ ਦਿੰਦੇ ਫਿਰ। ਬਾਈ ਐਂ ਯਕੀਨ ਜਿਹਾ ਨਹੀਂ ਹੋ ਰਿਹਾ ਯਾਰ। ਉਵੇਂ ਤਾਂ ਸਕਰੀਨ ਜੀ ਜਗ ਰਹੀ, ਪਰ ਕੋਈ ਚਲਾ ਦੇ ਮੇਰਾ ਵੀਰ।
ਚਲਾ ਦਿੰਦੇ ਆ ਫਿਰ ਆਪਾਂ।
ਗਿੱਲਾ ਹੋ ਗਿਆ ਨਾ ਹੁਣ ਸਕਰੀਨ ਹਨਾ। ਹਾਂ, ਬਾਜ ਕਰ ਬਈ ਮੜੀ। ਮੈਂ ਵੀ ਤੁਸੀਂ ਦੇਖ ਸਕਦੇ ਆ, ਫੋਨ ਚੱਲ ਵੀ ਰਿਹਾ, ਵੀਡੀਓ ਚੱਲ ਰਹੀ ਵਿੱਚ। ਬਾਈ ਇਧਰੋਂ ਡੰਡ ਤੇ ਡੰਡ ਠੋਕੀ ਆਉਂਦਾ ਤੇ ਇਧਰੋਂ। ਵਾਹ ਜੀ। ਤੇ ਯਾਰ ਸਿਰਾਂ ਚੀਜ਼ਾਂ ਬਣਾਈਆਂ ਕਿ ਨਹੀਂ। ਮੈਂ ਵੀ ਤੁਸੀਂ ਵੀ ਆਪਦਾ ਫੋਨ ਘਰੇ ਕਲੀਨਿਕ ਪਲੱਸ ਸ਼ੈਂਪੂ ਨਾਲ ਧੋ ਸਕਦੇ ਆ ਵੀਰੇ। ਇਹ ਤਾਂ ਕੰਪਨੀਆਂ ਵਾਲੇ ਆਪਾਂ ਨੂੰ ਵੈਸੇ ਹੀ ਕਹਿ ਦਿੰਦੇ ਵੀ ਪਾਣੀ 'ਚ ਡਿੱਗ ਪਏ ਤਾਂ ਐਂ ਹੋ ਜਾਂਦਾ, ਐਂ ਕੁਛ ਨਹੀਂ ਹੁੰਦਾ ਬਈ। ਆਹ ਤੁਹਾਡੇ ਸਾਹਮਣੇ ਬਾਈ ਧੋ ਰਿਹਾ ਫੋਨ, ਇਹ ਤਾਂ ਰੋਜ਼ਾਨਾ ਹੀ ਧੋਂਦਾ ਤੜਕੇ ਹੱਥ ਨੇ। ਠੀਕ ਹੈ ਬਾਈ ਜੀ। ਤਾਂ ਬਾਈ ਕਿਸੇ ਵੀ ਸ਼ੈਂਪੂ ਨਾਲ ਧੋ ਸਕਦੇ ਕਿ ਇਸੇ ਨਾਲ ਹੀ ਧੋਣਾ ਹੁੰਦਾ?
ਕਿਸੇ ਨਾਲ ਵੀ ਧੋ ਸਕਦੇ ਆ।
ਠੀਕ ਹੈ। ਲਓ ਵੇਖ ਲਓ ਵੀ ਚਮਕ ਗਿਆ ਜਮਾਂ। ਉਹ ਵੇਖ ਲਓ ਗੜਵੀਆਂ ਭਰ ਭਰ ਪਾਈ ਜਾਂਦਾ ਪਾਣੀ ਨਾਲ ਧੋਤਾ। ਤੇਰਾ ਕੰਮ ਆ ਯਾਰ ਸਪੀਕਰਾਂ ਸਪੂਕਰਾਂ 'ਚ ਵੀ। ਠੀਕ ਹੈ ਬਾਈ। ਹੁਣ ਤੁਸੀਂ ਵੀ ਸਾਰੇ ਵੱਧ ਤੋਂ ਵੱਧ ਆਪਦਾ ਫੋਨ ਧੋਇਆ ਕਰੋ ਬਈ, ਗਰਮੀਆਂ ਆ ਗਈਆਂ, ਇਹਦਾ ਫੋਨ ਠੰਡਾ ਰਹਿੰਦਾ ਵਧੀਆ, ਗਰਮ ਨਹੀਂ ਹੁੰਦਾ ਨਾਲੇ। ਉਹ ਵੇਖ ਲਓ।